तरीक ਨੂੰ 11:30 ਵਜੇ ਸਵੇਰੇ ਐਸ ਐਚਓ ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਆਈਸੀਆਈਸੀ ਬੈਂਕ ਜਿਹੜਾ ਮਨਜੂ ਸਿਨੇਮਾ ਦੇ ਲਾਗੇ ਹੈਗਾ ਉੱਥੇ ਇੱਕ ਮੁੰਡਾ ਸੀਗਾ ਯਸ਼ਿਕ ਸਿੰਘਲਾ ਉਸ 14 ਲੱਖ 20000 ਰੁਪਏ ਆਪਣੀ ਸਵਿਫਟ ਕਾਰਡ ਦੇ ਵਿੱਚ ਜਮ੍ਹਾਂ ਕਰਾਣ ਆਏ ਸੀਗਾ ਬੈਂਕ ਦੇ ਵਿੱਚ ਤਾਂ ਉਹਦੇ ਉਹਦੇ ਨਾਲ ਉਹਦਾ ਫਰੈਂਡ ਸੀਗਾ ਅੰਕੁਸ਼ ਕੁਮਾਰ ਤਾਂ ਉਹਦੀ ਗੱਡੀ ਚੋਂ 14,20,000 ਰੁਪਏ ਕੋਈ ਕੱਢ ਕੇ ਲੈ ਗਿਆ ਸੀਗਾ ਇਹ ਇਨਫੋਰਮੇਸ਼ਨ ਆਈ ਸੀਗੀ ਤਾਂ ਪੁਲਿਸ ਉੱਥੇ ਗਈ ਉਹਨੇ ਪੂਰਾ ਵੈਰੀਫਾਈ ਕਰਕੇ ਇੱਕ ਮੁਕਦਮਾ ਦਰਜ ਕੀਤਾ ਸੀਗਾ ਨਾਮਲੂਮ ਵਿਅਕਤੀ ਦੇ ਖਿਲਾਫ ਉਸੇ ਦਿਨ ਅਸੀਂ ਆਈਡੈਂਟੀਫਾਈ ਕਰ ਲਿਆ ਸੀਗਾ ਕਿ ਇਹ ਜਿਹੜਾ ਮਸਲਾ ਸੀਗਾ ਇਹ ਅੰਕੁਸ਼ ਕੁਮਾਰ ਨੇ ਕਿਉਂਕਿ ਉਹ ਆਪਣੇ ਦੋਸਤ ਦਾ ਉਹਨੂੰ ਪਤਾ ਸੀਗਾ ਕਿ ਕਾਫੀ ਬਾਅਦ ਪਹਿਲਾਂ ਵੀ ਉਹਨੇ ਹੈਵੀ ਅਮਾਉਂਟ ਜਿਹੜਾ ਕੈਸ਼ ਹੈ ਉਹ ਬੈਂਕ ਦੇ ਵਿੱਚ ਜਮਾ ਕਰਾਇਆ ਸੀਗਾ ਤਾਂ ਉਹਨੇ ਇੱਕ ਦਿਨ ਪਹਿਲਾਂ ਯਸ਼ਿਕ ਸਿੰਘਲਾ ਨੇ ਦੱਸਿਆ ਸੀਗਾ ਕਿ ਕੱਲ ਮੈਂ 14 ਲੱਖ ਰੁਪਏ ਦੇ ਕਰੀਬ ਰਕਮ ਜੜੀ ਹੈਗੀ ਹੈ ਮੈਂ ਜਮਾ ਕਰਾਨੀ ਹੈ ਬੈਂਕ ਦੇ ਵਿੱਚ ਤਾਂ ਤੂੰ ਆ ਜੀ ਮੇਰੇ ਨਾਲ ਤਾਂ ਇਹ ਇਹਨੂੰ ਪਤਾ ਸੀਗਾ ਇਸਨੇ ਇਹਨੇ ਆਪਣੇ ਤਿੰਨ ਹੋਰ ਜਿਹੜੇ ਮਿੱਤਰ ਸੀਗੇ ਇੱਕ ਦਾ ਨਾਮ ਸੀਗਾ ਜੀ ਲਵਿਸ਼ ਵਰਮਾ ਜੋ ਇਹਦਾ ਅੰਕੁਸ਼ ਦਾ ਕਾਫੀ ক্লোਜ਼ ਫਰੈਂਡ ਹੈਗਾ ਤੇ ਦੋ ਹੋਰ ਆਕਾਸ਼ ਜੇਤਲੀ ਤੇ ਵਰਮ ਵਸ਼ਿਸ਼ਟ ਇਹਨਾਂ ਨਾਲ ਪਲੈਨਿੰਗ ਕਰਕੇ ਉਸ ਗੱਡੀ ਦੀ ਪਹਿਲਾਂ ਹੀ ਡੁਪਲੀਕੇਟ ਕੀ ਬਣਾਈ ਹੋਈ ਸੀਗੀ ਤੇ ਉਹਨਾਂ ਨੂੰ ਦੱਸਿਆ ਸੀਗਾ ਕਿ ਮੈਂ ਤੁਹਾਨੂੰ ਕਾਲ ਕਰੂੰਗਾ ਤੇ ਜਿਹੜਾ ਮਦਈ ਹੈ ਉਹਨੂੰ ਮੈਂ ਪਾਸੇ ਲੈ ਜਾਊਂਗਾ ਤੇ ਤੁਸੀਂ ਆ ਕੇ ਗੱਡੀ ਚੋਂ ਪੈਸੇ ਕੱਢ ਕੇ ਲੈ ਜਾਓ। ਉਸੇ ਤਰੀਕੇ ਨਾਲ ਜਦੋਂ ਇਹ ਯਸ਼ਕ ਸਿੰਗਲਾ ਆਇਆ ਬੈਂਕ ਤੇ ਲੱਗੇ ਤੇ ਅੰਕੁਸ਼ ਕੁਮਾਰ ਇਹਨੂੰ ਸਿਗਰਟ ਬਹਾਨੇ ਪੀਣ ਦੇ ਬਹਾਨੇ ਬਾਹਰ ਲੈ ਕੇ ਗਿਆ ਤੇ ਮਗਰੋਂ ਜਿਹੜੇ आकाश जेदली ਤੇ वरुण ਵਸ਼ਿਸ਼ਟ ਉਹਨਾਂ ਨੇ ਗੱਡੀ ਖੋਲ ਕੇ ਪੈਸੇ 14 ਲੱਖ 20000 ਰੁਪਏ ਕੱਢ ਲਿਆ ਸੀ ਤੇ ਸਰ ਇਹ ਕਿੱਥੋਂ ਬਰਾਮਦਗੀ ਹੋਈ ਹੈ ਜੀ ਬਰਾਮਦਗੀ ਜੀ ਇਹਨਾਂ ਕੋਲੋਂ ਹੀ ਹੋਈ ਹੈ ਅਨਕੁਸ਼ কুমার ਤੇ ਲਵਿਸ਼ ਵਰਮਾ ਤੋਂ ਹੋਈ ਹੈ ਇਹਨਾਂ ਨੇ ਅੱਗੇ ਜਿਹੜੇ ਸੀਗੇ ਦੋ ਮੁੰਡੇ ਆਕਾਸ਼ ਜੇਦਲੀ ਤੇ ਵਰਨ ਵਸ਼ਿਸ਼ਟ ਨੂੰ 50-50000 ਤੇ ਉਹਨਾਂ ਨੂੰ ਕਮੈਂਟ ਕੀਤਾ ਸੀਗਾ ਕਿ ਤੁਸੀਂ ਇਹ ਕੰਮ ਕਰੋ ਐਸੀ 50 5000 ਤੁਹਾਨੂੰ ਲਵੀਸ਼ਵਰਮਾ ਨੇ ਕੀ ਦੋਲ ਸਰ ਲਵੀਸ਼ਵਰਮਾ ਜੀ ਮੇਨ ਹੈਗੇ ਕੌਨਸਪੀਰੇਟਰ ਜੀ ਅਨਕੁਸ਼ ਦੇ ਨਾਲ ਕੁਛ ਦੇ ਨਾਲ ਅਨਕੁਸ਼ ਦੇ ਨਾਲ ਮੇਨ ਯਹੀ ਹੈ ਜਦੋਂ ਜਿਹੜੀ ਕੰਢੀ ਦੀ ਚਾਬੀ ਬਣਾਈ ਇਹਨਾਂ ਨੇ ਮਤਲਬ ਕਿ ਬਿਫੋਰ ਵਨ ਡੇ ਜਾਂ ਉਸ ਤੋਂ ਪਹਿਲੇ ਬਣਾ ਕੇ ਰੱਖੀ ਉਸ ਤੋਂ ਪਹਿਲਾਂ ਹੀ ਬਣਾ ਕੇ ਰੱਖੀ ਸੀ ਜਦੋਂ ਬਾਅਦ ਪਹਿਲੇ ਕੌਨਸਪੀਰੇਸੀਸ ਦੀ ਕੀ ਆਪਾਂ ਕੰਡ ਕਰਨੇ ਕਰਨਾ ਚਾਹੋ ਕਿਉਂ ਕਿਉਂਕਿ ਜਿਹੜਾ ਮਦਈ ਹੈ ਉਹਨੇ ਸਾਰਾ ਪਤਾ ਸੀਗਾ ਅੰਕੁਸ਼ ਨੂੰ ਮਦੀਦਾ ਐਕਚੁਅਲੀ ਕੰਮ ਕੀ ਹੈ ਮਦੀਦਾ ਕੰਮ ਹੈਗਾ ਜੀ ਪਲਾਸਟਿਕ ਦੇ ਪੋਲੀਬੈਗ ਬਣਾਉਂਦੇ ਹੋ ਤੇ ਸਰ ਇਹ ਇਹਨਾਂ ਦੇ ਕੋਲ ਹੋਰ ਕੀ ਕੀ ਬਰਾਮਦ ਹੋਇਆ ਜੀ ਕਿ ਇਹ ਹੋਰ ਵੀ ਕੋਈ ਕੇਸਾਂ ਦੇ ਵਿੱਚ ਨਾਮ ਇਹਨਾਂ ਦਾ ਨਹੀਂ ਹੋਰ ਕੋਈ ਕੇਸ ਹੈਗਾ ਨਹੀਂ ਹਜੇ ਤੱਕ ਜਿਹੜਾ ਅੰਕੁਸ਼ ਹੈ ਇਹ ਤੇ ਘਰ ਵਰਕਰ ਸੀਗੇ ਜਾਂ ਦਾ ਦੋਸਤ ਜਿੱਦਾਂ ਕੋਈ ਨਹੀਂ ਜੀ ਵੈਸੇ ਤਾਂ ਏਜੰਟ ਹੈਗਾ ਜੀ ਅੰਕੁਸ਼ ਹਾਂਜੀ ਇਹ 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 ਕੰਮ ਦਾ ਕਾਰੋਬਾਰ ਇਹ ਸਰ ਚਾਰੋਂ ਆਪਸ ਵਿੱਚ ਦੋਸਤ ਨੇ ਜਾਂ ਕਿਸ ਤਰ੍ਹਾਂ ਹੈ ਇਹ ਦੋ ਅੰਕੁਸ਼ ਕੁਮਾਰ ਹੈਗਾ ਜੀ ਦੋਸਤ ਮਦਈ ਦਾ ਦੋਸਤ ਨਹੀਂ ਹਾਂਜੀ ਤੇ ਬਾਕੀ ਤੇ ਨੇ ਕਿਊਜ਼ ਅੰਕੁਸ਼ ਦੇ ਦੋਸਤ ਹੈ ਨਹੀਂ ਦੋ ਜਿਹੜੇ ਐਕਿਊਜ਼ ਹੈਗੇ ਉਹ ਤਾਂ ਇਹਨਾਂ ਨੇ ਕਰਾਇ ਦੇ ਲਿੱਤੇ ਰੱਖੇ ਸੀਗੇ 50000 ਦੇ ਹਾਂਜੀ ਆਕਾਸ਼ ਤੇ ਵਰੁਨ ਤੇ ਸਾਰੇ ਕੋ ਜਿਹੜਾ ਲਵਿਸ਼ ਹੈ ਉਹ ਫਰੈਂਡ ਹੈ ਨਸ਼ੇ ਦੀ ਆਪਦੀ ਵੀ ਸਰ ਕੁਛ ਨਹੀਂ ਨਸ਼ੇ ਦੇ ਕੋਈ ਯਾਰ ਸਰ ਵੈਸੇ ਮੁੰਡੇ ਜਿਹੜੇ ਚਾਰੀ ਫੜੇ ਸਰ ਕੀ ਕੰਮ ਕਰਦੇ ਆ ਜਿਹੜੇ ਕਿ 2 ਲੱਖ ਉਹ ਜਿਹਨਾਂ ਨੂੰ 50 ਲੱਖ ਜੀ ਦੇਣਾ ਸੀ ਇਹ ਉਦਾਂ ਕੀ ਕੰਮ ਕਰਦੇ ਆ ਉਹ ਆਪਣੀ ਜੀ ਹੁਣ ਇਨਵੈਸਟੀਗੇਸ਼ਨ ਜਾਰੀ ਹੈ ਆਪਾਂ ਸਾਰਾ ਪਤਾ ਕਰਕੇ ਦੱਸਾਂਗੇ ਸਰ ਇਹ ਸਾਰੇ ਮਾਮਲੇ ਵਾਸਤੇ ਇਹਨਾਂ ਨੂੰ ਮੀਨਸ ਮਨਸ਼ਾ ਕੀ ਸੀ ਇਹਨਾਂ ਦੀ ਪੈਸੇ ਦਾ ਕੀ ਕਰਨਾ ਸੀ ਇਹਨਾਂ ਨੇ ਪੈਸੇ ਵਰਤਨੇ ਸੀਗੇ ਜੀ ਨਹੀਂ ਕਿਉਂ ਕਿ ਇਹਨੂੰ ਪਤਾ ਸੀਗਾ ਨਾ ਜੀ ਇਨੂੰ ਪਤਾ ਸੀਗਾ ਮੇਰਾ ਦੋਸਤ ਜਿਹੜਾ ਹੈਗਾ ਉਹ ਕਈ ਵਾਰੀ ਐਂਟਰੀ ਲੈ ਕੇ ਆਂਦਾ ਹੈ ਇਹਨਾਂ ਨੂੰ ਲੱਗਾ ਕਿ ਆਪਾਂ ਈਜ਼ੀਲੀ ਮਨੀ ਨੂੰ ਲੈ ਸਕਦੇ ਹਾਂ ਹਾਂਜੀ ਸਰ ਇਹ ਪੁਲਿਸ ਨੂੰ ਕਿਸ ਤਰ੍ਹਾਂ ਕਿੱਥੋਂ ਦੀ ਪਕੜੇ ਗਈ ਇਹ ਜੀ ਸਾਨੂੰ ਅਸੀਂ ਸੀਸੀਟੀਵੀ ਫੁਟੇਜ ਕੀਤਾ ਸੀਗਾ ਟਰੈਕ ਤੇ ਉਸ ਤੋਂ ਅਸੀਂ ਪਤਾ ਕੀਤਾ ਜੀ ਸਿਰ ਪੁਲਿਸ ਜਿਹੜਾ ਟਰੈਪ ਲੱਗੇ ਪੁਲਿਸ ਨੂੰ ਕੋਈ ਟਿਪ ਮਿਲੀ ਜਿਹੜੀ ਉਸ ਸੀਸੀਟੀਵੀ ਕੈਮਰੇ ਤੋਂ ਸੀਸੀਟੀਵੀ ਕੈਮਰੇ ਤੇ ਟੈਕਨੀਕਲ ਜਿਹੜੀ ਹੈਗੀ ਉਸ ਤੋਂ ਕੋਲ ਡੀਟੇਲ ਕੋਲ ਲੋਕੇਸ਼ਨ कल दी जेडी जिने भी कॉल सीगी ते उना नाल जेडे दो मुंडे जेडे ਲੈ ਕੇ ਗਏ ਆ ਉਨਾ ਦੀ ਕਾਲ ਸਾਰਾ ਕਰਕੇ ਫਿਰ ਤੇ ਸਰ ਹੁਣ ਕਿੰਨਾ ਕੈਸ਼ ਬਰਾਂਧ ਹੋ ਗਿਆ ਥੋੜਾ ਪੂਰਾ ਕੈਸ਼ ਬਰਾਂਧ ਹੋ ਗਿਆ ਜੀ 14 ਲੱਖ 20 ਹਜ਼ਾਰ ਹੋ ਗਿਆ ਠੀਕ ਹੈ ਸਰ ਅੰਗੁਸ਼ਰ ਨੂੰ ਬਹਾਨੇ ਨਾਲ ਲੱਗੇਗਾ ਕਿ ਚਲ ਆਪਾਂ ਸੀਗਰਟ ਪੀ ਗਏ ਉਹ ਪੈਰਲਾਈ ਪਲਾਨਿੰਗ ਕੀਤਾ ਕਿ ਤੀਸਰੀ ਲੈ ਕੇ ਪਿੱਛੋਂ ਆਏ ਇਹਨਾਂ ਨੇ ਜਿਹੜੀ ਚਾਬੀ ਸੀ ਇਹਨਾਂ ਕੋਲ ਤਦੀ ਕਰ ਰਹੀ ਸੀ ਕਿ ਚਾਬੀ ਵੀ ਨੰਗੀ ਸ਼ੀਸ਼ਾ ਵੀ ਟੁੱਟਿਆਗਾ ਜੀ ਬੈਗ ਕਿਦਾਂ ਚਾਬੀ ਬਰਾਂਧ ਹੋਈ ਜੀ ਡੁਪਲੀਕੇਟ ਸੀ ਹਾਂਜੀ ਜਿਸਰੋ ਜਿਹੜਾ ਲੈਪਟਾਪ ਸੀਗਾ ਨਾਂ ਲਿਖਿਆ ਨਾ ਉਹ ਵੀ ਬਰਾਬਰ ਨੂੰ ਬਾਕੀ ਹੈ ਹਾਂਜੀ ਬਾਕੀ ਹੈ ਜੀ ਉਹ ਬਾਕੀ ਉਹ ਉਹ ਇਹ ਕਰਨਾ ਹੈ